ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਕੋਈ ਵੀ ਤੁਹਾਡਾ ਆਪਣੀ ਡਿਮਾਂਡ ਤੇ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਸਾਡੇ ਕੋਲੋਂ, ਤਾਂ ਤੁਸੀਂ ਆਪਣਾ ਨੀਚੇ ਨੰਬਰ ਮੈਂਸ਼ਨ ਕੀਤਾ ਹੁੰਦਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ ਤੇ ਤੁਸੀਂ ਜਾ ਕੇ WhatsApp ਤੇ ਮੈਸੇਜ ਕਰ ਸਕਦੇ ਹੋਗੇ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈਗਾ, ਉਹ ਸ਼ੇਅਰ ਕਰ ਸਕਦੇ ਹੋਗੇ। ਕੋਈ ਤੁਸੀਂ ਸਾਡਾ ਡਿਜ਼ਾਈਨ ਹੈ, Instagram ਤੇ ਜਾ ਕੇ ਆਪਣੇ ਪੇਜ ਨੂੰ ਫੋਲੋ ਕਰੋ। ਆਪਣੇ ਪੇਜ ਦਾ ਨਾਮ ਹੈਗਾ Goodlookreepsboutique ਦੇ ਨਾਮ ਤੇ ਪੇਜ ਹੈ Instagram ਤੇ, ਜਾ ਕੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ ਤੇ ਬਹੁਤ ਸਾਰੇ ਡਿਜ਼ਾਈਨ ਨੇਗੇ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ। ਜਿੱਦਾਂ ਵੀ ਜੇ ਸਾਡਾ ਕੋਈ ਡਿਜ਼ਾਈਨ ਪਸੰਦ ਆਉਂਦਾ, ਉਵੇਂ ਰੈਡੀ ਕਰਵਾਉਣਾ ਗਾ ਤਾਂ ਤੁਸੀਂ ਉਵੇਂ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਡਾ ਵਿਆਹ ਸ਼ਾਦੀਆਂ ਵਾਲਾ ਆਰਡਰ ਹੈਗਾ, ਬਾਹਰ ਬੈਠੇ ਹੋਗੇ, ਬਾਹਰ ਬੈਠੇ ਆਪਣੀ ਵੀਡੀਓ ਨੂੰ ਦੇਖ ਰਹੇ ਹੋਗੇ, ਤਾਂ ਤੁਸੀਂ ਆਪਾਂ ਨੂੰ ਦੇ ਸਕਦੇ ਹੋਗੇ। ਫੁਲਕਾਰੀ ਵਗੈਰਾ ਰੈਡੀ ਕਰਵਾਉਣੀਆਂ ਨੇ, ਹੈਂਡ ਵਰਕ ਦੇ ਸੂਟ, ਲਹਿੰਗੇ ਵਗੈਰਾ ਕੁਛ ਵੀ ਤੁਸੀਂ ਰੈਡੀ ਕਰਵਾਉਣਾ ਤਾਂ ਆਪਾਂ ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਹੈਗੇ ਨੇ, ਤੁਸੀਂ ਕਰਵਾ ਸਕਦੇ ਹੋਗੇ। ਤੇ ਅੱਜ ਆਪਾਂ ਜੋ ਤੁਹਾਨੂੰ ਸੂਟ ਦਿਖਾਵਾਂਗੇ, ਉਹ ਮਤਲਬ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹ, ਤੇ ਇਹਨਾਂ ਸੂਟਾਂ ਦਾ ਰੇਟ ਵੀ ਠੀਕ ਹੈਗਾ ਤੇ ਨਾਲ ਵਿਦ ਦੁਪੱਟਾ ਸੂਟ ਨੇਗੇ। ਦੁਪੱਟਿਆਂ ਦੇ ਅਰਜ ਵੀ ਬਹੁਤ ਵੱਡੇ ਨੇ, ਢਾਈ ਮੀਟਰ ਤੇ ਚੁਤਾਲੀ ਇੰਚ ਪਣੇ ਦੇ ਨੇ, ਖੁੱਲੇ ਡੁੱਲੇ ਦੁਪੱਟੇ ਨੇ, ਕਾਟਨ ਦੇ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਤੇ ਇਹ ਕੰਪਨੀ ਦੇ ਸੂਟ ਨੇਗੇ, ਕੋਈ ਵੀ ਸੂਟ ਖਰਾਬ ਨਹੀਂ ਹੋਊਗਾ। ਤੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਪਣਾ ਆਰਡਰ ਫਾਸਟਲੀ ਕਰਿਓ, ਕਿਉਂਕਿ ਇਹ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਠੀਕ ਪ੍ਰਾਈਸ ਦੇ ਵਿੱਚ ਦੁਪੱਟਿਆਂ ਨਾਲ ਸੂਟ ਲੈ ਕੇ ਆਓ, ਤੇ ਆਪਾਂ ਲੈ ਕੇ ਆਵਾਂਗੇ। ਇਹ ਹੈਗੀ ਹੈ ਜੀ ਸ਼ਰਟ, ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਨੇਗੇ। ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਨਹੀਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਲਓ, ਘੇਰਾ ਰੱਖ ਲਓ, ਤੇ ਫ੍ਰੀ ਸਾਈਜ਼ ਸੂਟ ਨੇਗੇ ਇਹ ਸਾਰੇ, ਤੇ ਬਹੁਤ ਸੋਹਣੀ ਕਾਟਨ ਹੈਗੀ। ਇਹਦਾ ਘੇਰਾ, ਬਾਜੂ ਨੇਗੀਆਂ ਤੇ ਆ ਨੈਕ ਤੇ ਡਿਜ਼ਾਈਨ ਆ ਜਾਊਗਾ। ਕਲਰ ਸਾਰੇ ਗਰਮੀਆਂ ਵਾਲੇ ਨੇਗੇ, ਸੋਬਰ ਜਿਹੇ ਕਲਰ ਨੇਗੇ। ਤੇ ਐਵੇਂ ਦੀ ਸਟਾਈਲਿਸ਼ ਜਿਹੀ ਸਲਵਾਰ ਆ ਜੂਗੀ ਚੈੱਕ ਦੀ ਤਰ੍ਹਾਂ। ਥੋੜ੍ਹਾ ਜਿਹਾ ਕਲਰ ਦਾ ਫਰਕ ਰਹਿ ਜਾਂਦਾ ਕੈਮਰੇ ਦੇ ਵਿੱਚ, ਉਹਨੂੰ ਇਗਨੋਰ ਕਰਿਓ, ਕਿਉਂਕਿ ਸਲਵਾਰ ਦਾ ਕਲਰ ਕੁਛ ਜ਼ਿਆਦਾ ਲਾਈਟ ਆ ਰਿਹਾ ਹੈਗਾ, ਇੰਨਾ ਲਾਈਟ ਨਹੀਂ ਹੈਗਾ। ਤੇ ਦੁਪੱਟਿਆਂ ਦੀ ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਖੁੱਲੇ ਡੁੱਲੇ ਦੁਪੱਟੇ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਹੋ, ਸਲਵਾਰ ਨਾਲ, ਪਲਾਜ਼ੋ ਨਾਲ, ਜਿੱਦਾਂ ਵੀ ਤੁਹਾਡੀ ਚੋਇਸ ਹੈ ਸਟਿਚਿੰਗ ਦੀ, ਉੱਦਾਂ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਬਣ ਜਾਣਗੇ। ਰੈਗੂਲਰ ਵੀਅਰ ਕਰਨੇ ਨੇ, ਜਿੱਦਾਂ ਕੋਈ ਜੌਬ ਵਗੈਰਾ ਕਰਦਾ ਹੈਗਾ, ਤੇ ਉੱਦਾਂ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਖੁੱਲੇ ਡੁੱਲੇ ਸੂਟ ਨੇਗੇ। ਨਾਲੇ ਰੇਟ ਵੀ ਇਹਨਾਂ ਦਾ ਜੈਨੂਅਨ ਹੈਗਾ, ਨਾਲੇ ਇਹ ਕੰਪਨੀ ਦੇ ਸੂਟ ਨੇ ਪਹਿਚਾਣ ਦੇ, ਤੇ ਵਿਦਆਊਟ ਬ੍ਰਾਂਡ ਸੂਟ ਨਹੀਂ ਹੈਗੇ, ਇਹ ਬ੍ਰਾਂਡ ਦੇ ਨੇਗੇ। ਜਿਹੜੀ ਆਪਣੇ ਕੋਲੇ ਠੀਕ ਪ੍ਰਾਈਸ ਦੇ ਵਿੱਚ ਸੂਟ ਹੋਣ, ਪਰ ਆਪਾਂ ਕੱਪੜਾ ਜਿਹੜਾ ਸਾਰਾ ਕੰਪਨੀ ਦਾ ਹੀ ਲਿਆਵਾਂਗੇ, ਬ੍ਰਾਂਡ ਦਾ। ਵਿਦਆਊਟ ਬ੍ਰਾਂਡ ਆਪਾਂ ਕੋਈ ਕੱਪੜਾ ਸੇਲ ਨਹੀਂ ਕਰਦੇ।
ਤੇ ਅਗਲਾ ਕਲਰ ਹੈਗਾ ਇਹਦੇ ਵਿੱਚ ਪਿੰਕ। ਕੋਈ ਲਾਈਨਿੰਗ ਨਹੀਂ ਲੱਗਦੀ ਇਹਨਾਂ ਨੀਚੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਸਲਵਾਰ ਦਾ ਕੱਪੜਾ ਸੇਮ ਸਟੱਫ ਹੈਗਾ ਚੈੱਕ ਦੇ ਵਿੱਚ, ਚੈੱਕ ਨਹੀਂ ਹੈਗਾ, ਇਹਦੀ ਜਿਹੜੀ ਪ੍ਰਿੰਟਿੰਗ ਹੈ ਉਹ ਇਦਾਂ ਚੈੱਕ ਵਾਂਗੂ ਹੀ ਬਣੀ ਹੋਈ ਹੈਗੀ। ਬਹੁਤ ਸੌਫਟ ਕੱਪੜਾ ਹੈਗਾ। ਇਹ ਆ ਗਿਆ ਸੀ ਇਹਦਾ ਦੁਪੱਟਾ। ਦੁਪੱਟੇ ਸਾਰੇ ਖੁੱਲੇ ਡੁੱਲੇ ਹੋਣਗੇ, ਕੋਈ ਵੀ ਮਤਲਬ ਲੰਬਾਈ ਵੀ ਢਾਈ ਮੀਟਰ ਚੁਤਾਲੀ ਇੰਚ ਪਣਾਗਾ ਇਹਨਾਂ ਦਾ ਵੀ, ਤੇ ਕਾਟਨ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਇਹ ਦੂਜਾ ਰੰਗ ਸੀ ਜੀ। ਆਹ ਇੱਦਾਂ ਹੀ ਸੂਟ ਰੈਡੀ ਹੋ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਜਿਹੜੀ ਤੁਹਾਨੂੰ ਅਸੀਂ ਚੀਜ਼ ਦਿਖਾ ਰਹੇ ਹਾਂਗੇ ਉਹੀ ਤੁਹਾਡੇ ਘਰ ਤੱਕ ਆ ਆਊਗੀ, ਇਹ ਨਹੀਂ ਹੈਗਾ ਵੀ ਕੁਛ ਵੀ ਗਲਤ ਚੀਜ਼ ਆਊਗੀ। ਤੇ ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਨੇ, ਇਹ ਉਹਨਾਂ ਦੀ ਡਿਮਾਂਡ ਸੀਗੀ ਵੀ ਤੁਸੀਂ ਦੁਪੱਟਿਆਂ ਨਾਲ ਵੀ ਲੈ ਕੇ ਆਓ ਸੂਟ ਠੀਕ ਪ੍ਰਾਈਸ ਦੇ ਵਿੱਚ, ਤੇ ਆਪਣਾ ਜਲਦੀ ਫਾਸਟਲੀ ਆਰਡਰ ਕਰਕੇ ਤੁਸੀਂ ਇੱਕ ਲੈਣਾ, ਦੋ ਲੈਣਾ ਗਾ, ਆਪਣਾ ਰਖਵਾ ਸਕਦੇ ਹੋਗੇ, ਕਿਉਂਕਿ ਫਿਰ ਜਦ ਤੱਕ ਕਈਆਂ ਦੇ ਮੈਸੇਜ ਆਉਂਦੇ ਨੇ ਆਪਣੇ ਕੋਲੇ ਸੂਟ ਨਹੀਂ ਹੁੰਦੇ ਹੈਗੇ, ਸੇਲ ਹੋ ਚੁੱਕੇ ਹੁੰਦੇ ਨੇਗੇ। ਦੇਖੋ ਪੀਚ ਕਲਰ ਹੈ, ਪੀਚ ਬਾਵਾ, ਤੇ ਸਾਰਿਆਂ ਦੇ ਸਟਾਈਲ ਬਹੁਤ ਜ਼ਿਆਦਾ ਸੋਹਣੇ ਨੇਗੇ। ਤੁਸੀਂ ਆਪਣੇ ਆਨਲਾਈਨ ਘਰ ਬੈਠੇ ਬੁਕਿੰਗ ਕਰ ਸਕਦੇ ਹੋਗੇ, WhatsApp 'ਤੇ ਆਪਾਂ ਨੂੰ ਮਤਲਬ ਆਪਣੀ ਪੇਮੈਂਟ ਕਰਕੇ ਤੁਸੀਂ ਸੂਟ ਰਖਵਾ ਸਕਦੇ ਹੋ। ਜਿਹਦੀ ਹਾਫ ਪੇਮੈਂਟ ਕਰਕੇ ਰਖਵਾ ਦਿਓ ਵੀ ਸਾਡਾ ਸੂਟ ਸਾਈਡ 'ਤੇ ਕਰ ਦਿਓ, ਫੁੱਲ ਪੇਮੈਂਟ ਬਾਅਦ 'ਚੋਂ ਕਰ ਦਿਓ। ਇਹ ਹੈਗਾ ਸੀ ਦੁਪੱਟਾ, ਦੇਖੋ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਰੈਗੂਲਰ ਵੀਅਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰਮੀਆਂ ਦੇ ਵਿੱਚ, ਕਿਉਂਕਿ ਗਰਮੀ ਲੰਬੀ ਹੁੰਦੀ ਹੈ, ਅੱਠ ਨੌ ਮਹੀਨਿਆਂ ਦੀ ਹੁੰਦੀ ਹੈਗੀ, ਤਾਂ ਕਰਕੇ ਇਹ ਹੰਢਣ ਵਾਲੇ ਸੂਟ ਨੇਗੇ ਬਹੁਤ ਜ਼ਿਆਦਾ ਸੋਹਣੇ। ਤੀਜਾ ਕਲਰ ਇਹ ਸੀਗਾ ਇਹਦੇ ਵਿੱਚ, ਤੇ ਚੌਥਾ ਰੰਗ ਇਹਦੇ ਵਿੱਚ ਇਹ ਹੈਗਾ।
Style green mehndi, light and dark the combination ਹੈਗਾ। ਇਹਦਾ ਤੁਸੀਂ ਪਲਾਜ਼ੋ ਵਗੈਰਾ ਵੀ ਰੱਖ ਸਕਦੇ ਹੋਗੇ, ਜੇ ਤੁਸੀਂ ਪਲਾਜ਼ੋ ਵਗੈਰਾ ਕਰਵਾਉਣਾ, ਜਿੱਦਾਂ ਇਹ ਵਾਲਾ ਇੱਦਾਂ ਵੀ ਬਣਵਾ ਸਕਦੇ ਹੋਗੇ। ਇਹ ਹੈਗਾ ਸੀ ਇਹਦੇ ਨਾਲ ਦੁਪੱਟਾ, ਦੇਖੋ। ਤੇ ਪੰਜਵਾਂ ਕਲਰ ਇਹਦੇ ਵਿੱਚ ਹੈਗਾ ਗਾ ਲਵੈਂਡਰ। ਨਾਲ ਹੈਗੀ ਆ ਪਲੇਨ ਬਾਟਮ ਤੇ ਨਾਲ ਹੈਗਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਇਹ ਜਿਹੜਾ ਇੱਕ ਇੱਕ ਸੂਟ ਹੈਗਾ, ਇਹ ਦੁਬਾਰਾ ਪ੍ਰਿੰਟਿੰਗ ਨਹੀਂ ਮਿਲਣੀ ਹੈਗੀ। ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਜਲਦੀ ਆਰਡਰ ਕਰਕੇ ਸੂਟ ਰਖਵਾ ਸਕਦੇ ਹੋਗੇ। ਜਿਹੜੇ ਇਹਨਾਂ ਦੇ ਪ੍ਰਾਈਸ ਨੇਗੇ, ਬਹੁਤ ਜ਼ਿਆਦਾ ਘੱਟ ਨੇਗੇ ਤੇ ਤੁਸੀਂ ਜਿੱਦਾਂ ਤੁਹਾਡੀ ਡਿਮਾਂਡ ਸੀਗੀ ਵੀ ਘੱਟ ਰੇਟ ਦੇ ਵਿੱਚ ਸੂਟ, ਉੱਦਾਂ ਨੇ। ਨਾਲ ਦੁਪੱਟੇ ਵੀ ਨੇਗੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਨੇ। ਬਹੁਤ ਜ਼ਿਆਦਾ ਸੋਹਣੀ ਸੂਟਾਂ ਦੀ ਕੁਆਲਿਟੀ ਹੈਗੀ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਸੀਂ ਵਾਰ-ਵਾਰ ਮਤਲਬ ਹੰਢਣ ਵਾਲੇ ਸੂਟ ਨੇਗੇ। ਤੇ ਜਦੋਂ ਇਹਨੂੰ ਸਟਿਚ ਕਰਵਾਉਂਗੇ, ਜੇ ਤਾਂ ਮੇਰੇ ਕੋਲੋਂ ਸਟਿਚ ਕਰਵਾਉਂਗੇ ਤਾਂ ਤਾਂ ਮਤਲਬ ਅਸੀਂ ਵੀ ਪਹਿਲਾਂ ਪਾਣੀ ਦੇ ਵਿੱਚ ਮਤਲਬ ਪੂਰੀ ਰਾਤ ਭੇ ਕੇ ਰੱਖ ਦਿਆਂਗੇ ਸੂਟ ਸਟਿਚ ਕਰਵਾਉਣ ਤੋਂ ਪਹਿਲਾਂ, ਕਿਉਂਕਿ ਇਹ ਪਿਓਰ ਕਾਟਨ ਹੈਗੀ। ਇਹਨੂੰ ਤੁਸੀਂ ਪਹਿਲਾਂ ਇੱਕ ਮਤਲਬ ਸਾਰੀ ਰਾਤ ਇਹਨੂੰ ਪਾਣੀ ਦੇ ਵਿੱਚ ਡੋਬ ਕੇ ਦੂਜੇ ਦਿਨ ਫਿਰ ਸੁਕਾ ਕੇ ਸੂਟ ਫੇਰ ਸਟਿਚ ਕਰਨਾ ਦਿਓ। ਤੇ ਕਿਉਂਕਿ ਜਿੰਨੀ ਵੀ ਇਹਦੀ ਮਤਲਬ ਸ਼ਰਿੰਕੇਜ ਹੁੰਦੀ ਹੈ, ਚੜ੍ਹਨਾ ਹੁੰਦਾ ਸੂਟ ਤਾਂ ਚੜ੍ਹ ਜਾਂਦਾ ਹੈਗਾ। ਤੇ ਕਿਉਂਕਿ ਸਟਿਚ ਕਰਵਾ ਕੇ ਫਿਰ ਇਹ ਪ੍ਰੋਬਲਮ ਨਹੀਂ ਆਉਂਦੀ ਹੈਗੀ। ਜਦੋਂ ਆਪਾਂ ਸਟਿਚ ਕਰਵਾ ਲੈਂਦੇ ਹਾਂ, ਇੱਦਾਂ ਹੀ ਨਵਾਂ ਸੂਟ ਕਾਟਨ ਦਾ ਆਪਾਂ ਧੋਂਦੇ ਨਹੀਂ ਹੈਗੇ ਤਾਂ ਉਹ ਚੜ੍ਹ ਜਾਂਦਾ, ਨਾਲੇ ਤੁਹਾਡੀ ਫਿਟਿੰਗ 'ਚ, ਨਾਲੇ ਉਹ ਟਾਈਟ ਹੋ ਜਾਂਦਾ, ਨਾਲੇ ਇੱਕ ਦੋ ਇੰਚ, ਇੱਕ ਡੇਢ ਇੰਚ ਮਤਲਬ ਉੱਚਾ ਹੋ ਜਾਂਦਾ ਗਾ ਉਹ। ਇਹਨੂੰ ਪਹਿਲਾਂ ਹੀ ਮਤਲਬ ਸੂਟ ਨੂੰ ਤੁਸੀਂ ਪਾਣੀ ਰਾਹੀਂ ਭੇ ਕੇ ਫਿਰ ਆਪਦਾ ਸਟਿਚ ਕਰਨਾ ਦਿਆ ਕਰੋ ਜੀ। ਤੇ ਜਿਹੜੇ ਮਤਲਬ ਮੈਂ ਕਰਵਾਉਣੀ ਹੈਗੀ, ਮੈਂ ਵੀ ਇੱਦਾਂ ਹੀ ਸਾਰੇ ਪਾਣੀ ਰਾਹੀਂ ਡੋਬ ਕੇ ਅਸੀਂ ਫੇਰ ਹੀ ਦਿੰਦੇ ਹੈਗੇ ਸਟਿਚ ਕਰਨਾ, ਇੱਦਾਂ ਕਿਸੇ ਦਾ ਸੂਟ ਨਹੀਂ ਦਿੰਦੇ ਹੈਗੇ।
ਤੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਆਪਣਾ ਫਾਸਟਲੀ ਆਰਡਰ ਰਖਵਾ ਲਓ, ਕਿਉਂਕਿ ਇੱਕ ਇੱਕ ਸੂਟ ਹੈਗਾ ਤੇ ਦੋ ਦੋ ਸੂਟ ਇਹਦੇ ਵਿੱਚ ਨਹੀਂ ਹੈਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਤੁਸੀਂ ਜੌਬ ਕਰਦੇ ਹੋ, ਰੈਗੂਲਰ ਵੀਅਰ ਤੁਹਾਨੂੰ ਸੂਟ ਚਾਹੀਦੇ ਨੇਗੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਹੰਢਾ ਸਕਦੇ ਹੋਗੇ। ਤੇ ਬਹੁਤ ਜ਼ਿਆਦਾ ਇਹਨਾਂ ਦਾ ਘੱਟ ਪ੍ਰਾਈਸ ਹੈਗਾ ਤੇ ਬਹੁਤ ਜ਼ਿਆਦਾ ਸੋਹਣੇ ਨੇਗੇ। ਹਜ਼ਾਰ ਤੋਂ ਪਲੱਸ ਨੇਗੇ, ਪੰਦਰਾਂ ਸੌ ਤੋਂ ਨੀਚੇ ਨੇਗੇ। ਬਾਕੀ ਤੁਸੀਂ WhatsApp ਤੇ ਜਾ ਕੇ ਆਪਾਂ ਨੂੰ ਪ੍ਰਾਈਸ ਪੁੱਛ ਸਕਦੇ ਹੋ ਤੇ ਆਪਣਾ ਸੂਟ ਰਖਵਾ ਸਕਦੇ ਹੋ। ਇਹਦੇ ਵਿੱਚ ਇਹਨਾਂ ਦਾ ਰੇਟ ਹੈਗਾ, ਇਹ ਤੋਂ ਬਾਅਦ ਇਹਨਾਂ ਦੀ ਕੋਈ ਮਤਲਬ ਰੇਟ ਨਹੀਂ। ਮੇਰੇ ਤੋਂ ਇੱਥੇ ਤੱਕ ਹੀ ਸੂਟ ਮੰਗੇ ਸੀਗੇ ਵੀ ਇੰਨੀ ਰੇਂਜ ਤੱਕ ਤੁਸੀਂ ਸੂਟ ਲੈ ਕੇ ਆਓ, ਤੇ ਆਪਾਂ ਲੈ ਕੇ ਆਏ, ਬਹੁਤ ਜ਼ਿਆਦਾ ਸੋਹਣੇ ਲੈ ਕੇ ਆਇਆਂਗੇ। ਤੇ ਤੁਸੀਂ ਆਪਣੀ ਆਨਲਾਈਨ ਬੁਕਿੰਗ ਕਰਵਾ ਸਕਦੇ ਹੋ ਘਰ ਬੈਠੇ। ਤੁਸੀਂ ਸ਼ਹਿਰ 'ਚ ਬੈਠੇ ਹੋ, ਪਿੰਡ 'ਚ ਬੈਠੇ ਹੋਗੇ, ਸਾਡੇ ਮਤਲਬ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਤੁਹਾਡੇ ਘਰ ਤੱਕ ਹੈਗੀ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਫਟਾਫਟ ਫਾਸਟਲੀ ਆਰਡਰ ਦਿਓ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਇਦਾਂ ਹੀ ਤੁਹਾਡੇ ਲਈ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਰੰਗ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।